ਹਾਂਜੀ, ਚਲੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸੇਰੋਂ ਬਿਲਕੁਲ ਟੋਲ ਪਲਾਜ਼ਾ ਜਿਹੜਾ ਦੋਸਤੋ ਬਿਲਕੁਲ ਨੇੜੇ ਆ। ਤਕਰੀਬਨ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਹੈਗੀ ਆ। ਬਿਲਕੁਲ ਚੜ੍ਹਦੇ ਪਾਸੇ ਵਾਲੇ ਪਿੰਡ ਉਸਮਾ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਰਾਜਵੀਰ ਸਿੰਘ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਉਣੇ ਆ। ਤਿੰਨ ਮੱਝਾਂ ਝੋਟੀਆਂ ਨੇ ਤੇ ਇੱਕ ਵੈੜ ਹੋਵੇਗੀ, ਠੀਕ ਆ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਬਾਕੀ ਨਗ ਜਿਹੜੇ ਦੋਸਤੋ ਆਪਾਂ ਹਰ ਵਾਰ ਕਹਿੰਦੇ ਆ ਵੀ ਗੱਭਣ ਪਸ਼ੂ ਤਿੱਪ ਕੇ ਤੇ ਸੂਇਆ ਸਵਾਇਆ ਪਸ਼ੂ ਆਪਣੀ ਦੋ ਡੰਗ ਚੁਬਾਈ ਕਰਕੇ ਤਸੱਲੀ ਕਰਕੇ ਜ਼ਰੂਰ ਖਰੀਦਿਆ ਜਾਵੇ। ਸੋ ਪੂਰੀ ਡਿਟੇਲ ਆਪਾਂ ਵੀਰ ਰਾਜਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਕਰਦੇ ਹਾਂ ਗੱਲਬਾਤ। ਸੋ ਪੂਰੀ ਇਨਫੋਰਮੇਸ਼ਨ ਲੈਂਦੇ ਆ ਵੀਰ ਉਹਨਾਂ ਤੋਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ ਜੀ। ਅੱਛਾ ਰਾਜਵੀਰ, ਨਵੇਂ ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਤਰਨਤਾਰਨ ਦੀ ਕਿੰਨੀ ਕੁ ਦੂਰੀ ਅੱਗੇ?
ਜੀ ਜੀ ਸੰਧੂ ਸਾਹਿਬ। ਤਰਨਤਾਰਨ ਦੀ 7 ਕਿਲੋਮੀਟਰ ਹੈ ਜੀ ਪਲਾਜ਼ਾ ਤੋਂ।
7 ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਤਕਰੀਬਨ ਨੌਸ਼ਹਿਰਾ ਪੰਨੂਆਂ ਵੀ ਨੇੜੇ ਆ, ਸੇਰੋਂ ਵੀ ਆਪਣੇ ਨੇੜੇ ਆ, 2.5-3 ਕਿਲੋਮੀਟਰ ਤੇ ਇੰਨਾ ਹੀ ਇਹ ਆਪਣਾ ਸੇਰੋਂ ਆ।
ਹਾਂਜੀ। ਨੌਸ਼ਹਿਰਾ ਪੰਨੂਆਂ 2.5 ਕਿਲੋਮੀਟਰ 3 ਕਿਲੋਮੀਟਰ ਹੈ ਨੌਸ਼ਹਿਰਾ ਪੰਨੂਆਂ ਆਪਾਂ ਨੂੰ। ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਆ ਜੀ।
ਹਾਂਜੀ
ਤੇ ਰਾਜਵੀਰ, ਅੱਜ ਪਸ਼ੂ ਵੀਰ ਆਪਣੇ ਕੋਲ ਫਿਰ ਚਾਰ ਨਗ ਆਏ ਆ।
ਬਿਲਕੁਲ ਜੀ, ਸਾਰੇ ਨਵੇਂ ਆ ਜੀ। ਉਹਦੇ ਮਾਲ ਆਪਾਂ ਮਹਾਰਾਜ ਦੀ ਕਿਰਪਾ ਦੀ ਘੰਟੇ 'ਚ ਵੇਚ ਕੇ ਵਿਹਲੇ ਹੋ ਗਏ ਹਾਂ ਜੀ, ਕਿਉਂਕਿ ਆਪਣਾ ਭਾਅ ਪੜਤਾ ਜਾਇਜ਼ ਜੀ ਤੇ ਮਿੰਟੋ ਮਿੰਟੀ ਜੀ।
ਠੀਕ ਹੈ ਜੀ। ਹਾਂ, ਨਹੀਂ ਜਾਇਜ਼ ਪੜਤੇ ਵਾਲੇ ਪਸ਼ੂ ਜੀ ਵੈਸੇ ਜਲਦੀ ਚਲੋ ਵਿਕਦਾ ਤੇ ਭੈਣ ਭਰਾਵਾਂ ਨੂੰ ਪਸੰਦ ਆਉਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਬਾਕੀ ਦੋਸਤੋ ਇੱਕ niliravi ਦੀ ਤੁਹਾਨੂੰ ਜਿਹੜੀ ਇਹ ਮੱਝ ਦਿਖਾਵਾਂਗੇ, ਠੀਕ ਆ। ਸੋ ਕਾਫੀ ਸੋਹਣੀ ਮੱਝ ਆ, ਬਿਲਕੁਲ ਰਵੇ ਦੀ ਆ, ਚੰਗੀ ਮਿਲਕਿੰਗ ਤੇ ਚੱਲਣ ਡਈ ਆ। ਸੋ ਪੂਰੀ ਗੱਲਬਾਤ ਕਰ ਲਾਂਗੇ। ਇੱਕ ਝੋਟੀ ਪਹਿਲਣ ਕਿਸੇ ਵੀਰ ਨੇ ਖਰੀਦਣੀ ਆ, ਪਹਿਲਣ ਝੋਟੀ ਵੀ ਅਵੇਲੇਬਲ ਆ। ਇੱਕ ਦੋਸਤੋ ਮੱਝ ਕੋਈ ਤੀਜੇ ਕੁ ਸੂਏ, ਚੌਥੇ ਤੀਜੇ, ਉਹ ਵੀ ਤੁਸੀਂ ਮੰਨ ਸਕਦੇ ਜੀ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ, ਬਿਲਕੁਲ ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ, ਠੀਕ ਹੈ, ਗੁੜ ਵਰਗਾ ਰੰਗ ਆ ਤੇ ਬਹੁਤ ਸੋਹਣੀ ਆ।
ਵੱਛੀ।
ਪੂਰੀ ਡਿਟੇਲ ਆਪਾਂ ਇਹਦੀ ਵੀ ਲੈ ਲਾਂਗੇ। ਚਾਰ ਹੀ ਪਸ਼ੂ ਤੁਹਾਨੂੰ ਦਿਖਾਉਣੇ ਅੱਜ ਇਸ ਵੀਡੀਓ ਦੇ ਵਿੱਚ। ਰਾਜਵੀਰ ਵੀਰ, ਕਿਹੜੇ ਪਾਸੇ ਸ਼ੁਰੂ ਕਰਦੇ ਆ?
ਹਾਂਜੀ, ਇਧਰੋਂ ਹੀ ਆ ਜਾਓ ਵੱਛੀ ਵਾਲੇ ਬੰਨੇ।
ਲਓ ਜੀ, ਵੱਛੀ ਤੋਂ ਹੀ ਆਪਾਂ ਦੋਸਤੋ ਬਿਲਕੁਲ ਸਟਾਰਟ ਕਰ ਲੈਂਦੇ ਆ।
ਹਾਂਜੀ,
ਤੇ ਅੱਛਾ, ਕੀ ਇਹਦੀ ਡਿਟੇਲ ਆ ਵੀਰ? ਸੂਆ ਦਾ ਸਾਹੀਵਾਲ ਚ ਆ ਗਈ ਹੈ?
ਇਹ ਵੀ ਕੋਈ ਸਾਹੀਵਾਲ ਕ੍ਰੋਸ ਜੇ ਆ, ਪਿਓਰ ਨਹੀਂ ਆ, ਜਰਸੀ ਸਾਹੀਵਾਲ ਜਿਹਨੂੰ ਕ੍ਰੋਸ ਲਾ ਲਓ ਜਾਂ ਕੋਈ ਆਪੋ ਆਪਣੀ ਸਮਝ ਲਾ ਲਓ।
ਹਾਂਜੀ, ਅਕਰੋਸ ਹੀ ਆ। ਬਿਲਕੁਲ ਜੀ, ਬਿਲਕੁਲ
ਹਾਂਜੀ, ਤੇ ਇਹਦੇ ਥੱਲੇ ਸੰਧੂ ਸਾਹਿਬ ਵਖਾਲਾ ਤੇ 14 ਕਿਲੋ ਦਾ ਵਾ, ਪਰ 12 ਕਿਲੋ ਠੰਡਾ ਦੁੱਧ ਹੋਊਗਾ।
ਜੀ।
ਪਿੱਛੇ ਵੱਛੀ ਆ, ਕੋਈ 8-9 ਦਿਨ ਦਾ ਸੂਆ ਲਾ ਲਓ।
ਜੀ। ਲਓ ਜੀ,
ਠੀਕ ਹੈ ਜੀ। ਆਹ ਵੱਛੀ ਜੇ ਬੱਚੀ ਇਹਦੇ ਤੇ ਦੂਜੇ ਸੂਏ ਵੈੜ ਜੇ।
ਠੀਕ ਆ, ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ। ਤੇ ਬਾਕੀ ਠੰਡੀ ਸੀਲ ਆ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ, ਦਿਨ ਮੰਨ ਲਓ 8-9 ਦਿਨ ਦਾ ਸੂਆ ਹੋਊਗਾ ਕੋਈ।
ਅੱਛਾ, ਦਿਨ ਕਿੰਨੇ ਦੱਸੇ ਜੀ? 8-9 ਦਿਨਾਂ ਦੀ ਸੂਈ ਆ।
ਹਾਂਜੀ, ਬਿਲਕੁਲ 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 12 ਲੀਟਰ ਐ ਸੰਧੂ ਸਾਹਿਬ ਠੰਡਾ ਦੁੱਧ ਆ।
ਤੇ ਦੁੱਧ ਵੀ ਇੰਨਾ ਕੁ ਹੈਗਾ ਥੱਲੇ?
ਵਖਾਲਾ ਤੇ 14 ਕਿਲੋ ਦਾ ਹੀ ਆ, ਪਰ 12 ਕਿਲੋ ਠੰਡਾ।
ਠੀਕ ਹੈ।
ਬਾਕੀ ਥਣ ਵੇਖੋ ਬਹੁਤ ਵਧੀਆ ਲੱਗਾ ਬੈਠ ਤੋਂ ਵੀ ਹਰ ਕੋਈ ਚਵਾਈ ਕਰ ਸਕਦਾ ਆਪਣਾ ਭੈਣ, ਕੋਈ ਭੈਣ ਵੀ ਚਵਾਈ ਕਰ ਲੇ, ਕੋਈ ਚੱਕਰ ਨਹੀਂ ਆ, ਵੀ ਠੰਡੀ ਸੀਲ ਆ, ਕੋਈ ਗੱਲ ਨਹੀਂ ਹੋਈ।
ਹਾਂ ਠੀਕ ਹੈ ਜੀ। ਕੋਈ ਵੰਗਾ ਵੁੰਗਾ ਪਾ ਲਈਦਾ ਵੈਸੇ ਨਾਰਮਲੀ?
ਹਾਂਜੀ ਹਾਂਜੀ ਹਾਂਜੀ, ਵੰਗਾ ਪਾ ਲਈਦਾ ਵਾ, ਕੋਈ ਚੱਕਰ।
ਠੀਕ ਆ, ਠੀਕ ਆ।
ਹਾਂਜੀ
ਲਿਆਓ ਜੀ, ਖੋਲ ਕੇ ਦਿਖਾਈਏ।
ਹਾਂਜੀ
ਸੋ ਸੂਆ ਦੋਸਤੋ ਦੂਜਾ, ਕੋਈ 8 ਕੁ ਦਿਨਾਂ ਦੀ ਸੂਈ ਆ, 12 ਕਿਲੋ ਦੁੱਧ ਹੁਣ ਤੁਸੀਂ ਮੰਨ ਕੇ ਸੌਦਾ ਕਰ ਸਕਦਾ ਕੋਈ ਵੀਰ।
ਹਾਂਜੀ ਹਾਂਜੀ,
ਮਗਰ ਵੱਛੀ ਆ, ਫੀਮੇਲ ਕਾਫ ਆ, ਉਹ ਵੀ ਵਾਧੇ ਬੰਦੇ ਆ ਵੀ ਕੋਈ ਵੀਰ ਬੜੀ ਚੰਗੀ ਸਾਂਭ ਸੰਭਾਲ ਕਰ ਲੂਗਾ, ਠੀਕ ਆ।
ਬਿਲਕੁਲ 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 ਵਾਧੇ ਵੰਡੀ ਆ।
ਆਹ ਦੇਖੋ ਜੀ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਆ, ਬਾਕੀ ਸਟਾਰਟਿੰਗ ਚੰਗੀ ਆ, ਠੀਕ ਆ ਜੀ। ਇੱਕ ਹਫ਼ਤੇ ਦੇ ਦੌਰਾਨ ਹਜੇ 12 ਕੁ ਲੀਟਰ ਤੇ ਜਿਹੜੀ ਆ ਸਟਾਰਟ ਹੋਈ ਆ। ਅੱਗੇ ਜਿਹੜਾ ਕੋਈ ਵੀਰ ਟਿਕਾ ਕੇ ਸੇਵਾ ਕਰ ਲੂਗਾ ਦੋਸਤੋ, ਆਪਾਂ ਹਰ ਵਾਰ ਕਹਿੰਦੇ ਆ ਪਸ਼ੂ ਵਪਾਰ ਦਾ ਕੰਮ ਆ, ਕੋਈ ਇੱਕ ਦਿਨ ਪਸ਼ੂ ਆਉਂਦਾ, ਦੂਜੇ ਦਿਨ ਪਸ਼ੂ ਸੇਲ ਹੋ ਜਾਂਦਾ। ਜਿਹੜਾ ਵੀ ਅੱਗੇ ਕੋਈ ਟਿਕਾ ਕੇ ਸੇਵਾ ਕਰ ਲੂਗਾ ਦੋਸਤੋ, ਦੁੱਧ ਤੁਸੀਂ 14-15 ਲੀਟਰ ਤੱਕ ਵੀ ਬਖਾਲਾ ਹੈਗਾ ਵੀ 15 ਤੋਂ ਪਲੱਸ ਵੀ ਚਵਾ ਦਊ।
ਸੰਧੂ ਸਾਹਿਬ ਘਰਦਿਆਂ ਮੁਤਾਬਕ ਪਹਿਲੇ ਸੂਏ ਕਹਿੰਦੇ ਵੀ 15 ਕਿਲੋ ਦੁੱਧ ਆਹਾਂ ਚੋਇਆ ਉਹ ਕਹਿੰਦੇ ਆ, ਤੇ ਜੇ ਹੁਣ 12 ਕਿਲੋ ਆ ਤੇ ਵੱਛੀ ਜਿੱਦਾਂ ਅੱਗੇ ਰੁੱਤ ਚੰਗੀ ਆਈ ਨਹੀਂ, ਵਾਕਿਆ 15-16 ਕਿਲੋ ਦੁੱਧ ਦੇ ਦੂਗੀ।
ਪਹਿਲੇ ਸੂਏ ਦੇ ਦੂਗੀ।
ਬਾਕੀ ਇਹਦੀ ਫੈਂਟ ਵੀ ਸੰਧੂ ਸਾਹਿਬ ਚੰਗੀ ਆਉਣੀ ਆ, ਇਹਦੀ ਫੈਂਟ ਵੀ ਵਧੀਆ ਆਉਂਦੀ ਰਹੀ ਆ।
ਬਿਲਕੁਲ, ਹਾਂ, ਕੋਈ ਸ਼ੱਕ ਨਹੀਂਗਾ ਜੀ।
ਹਾਂਜੀ ਬਿਲਕੁਲ। ਤੇ ਮੁੱਲ ਆਪਾਂ ਬਿਲਕੁਲ ਜਾਇਜ਼ ਜਿਹਾ ਹੀ ਕਰਨਾ, ਮੁੱਲ ਬਿਲਕੁਲ ਛੋਟਾ ਜਿਹਾ ਹੀ ਕਰਨਾ, ਕੋਈ ਇਹ ਨਹੀਂ ਜਿਹੜਾ ਬਸ ਪਹਿਲੇ ਫੋਨ ਤੇ ਜਾਵੇ।
ਤੇ ਆ ਕੀ ਕਰਦੇ ਅਸੀਂ?
ਮੁੱਲ 38,000, ਠੀਕ ਹੈ।
ਆ
ਬਾਕੀ ਕੋਈ ਭੈਣ ਭਰਾ ਆਊਗਾ ਤੇ ਮਾਨਤਾਨ ਜ਼ਰੂਰ ਕਰਾਂਗੇ।
38,000 ਲੈ, 38,000 ਡਿਮਾਂਡ ਕਰਤੀ ਹੈ ਜੀ।
ਹਾਂਜੀ ਬਿਲਕੁਲ ਬਿਲਕੁਲ, ਬਾਕੀ ਛੋਟ ਛਾਪਾ ਕਰਾਂਗੇ।
ਅੱਛਾ,
ਕੋਈ 1000 2000 ਨਹੀਂ, 35,000 ਦੀ ਸੰਧੂ ਸਾਹਿਬ ਹਾਂ ਨਾ ਹੋਊਗੀ।
35,000 ਦੀ।
ਹਾਂਜੀ
ਮੇਰਾ ਜ਼ਿਆਦਾ ਵੀਰ ਕੋਈ ਖਪਾ ਨਾ ਕਰੇ ਮੁੜ ਕੇ,
ਹਾਂ
ਬਿਲਕੁਲ
35,000 ਦੀ ਹਾਂ ਨਾ ਹੀ ਹੋਣੀ ਆ
ਠੀਕ ਆ ਜੀ। ਲਓ ਜੀ, ਕੋਈ 100 ਨਹੀਂ, ਕੋਈ 200 ਛੋਟ ਨਹੀਂ, ਕੋਈ 1000 ਨਹੀਂ,
ਬਿਲਕੁਲ ਬਿਲਕੁਲ
ਬਸ।
ਸਿੱਧੀ 3000 ਵੀ 38,000 ਡਿਮਾਂਡ ਆ ਦੋਸਤੋ।
ਬਿਲਕੁਲ ਸੰਧੂ ਸਾਹਿਬ।
ਭਾਵੇਂ ਮੰਨ ਲਓ ਵੀ 35,000 ਦੀ ਇਹ ਦੇ ਲਏ ਆ, ਬਾਕੀ ਪਸ਼ੂ ਤੁਹਾਨੂੰ ਇਸ ਘਰੋਂ ਜਾਇਜ਼ ਹੀ ਮਿਲਦਾ।
ਬਾਕੀ ਸੰਧੂ ਸਾਹਿਬ ਤੁਸੀਂ ਇਹ ਸਮਝੋ ਵੀ ਬਿਲਕੁਲ ਬਿਲਕੁਲ ਜਾਇਜ਼ ਕਮਾਈ ਰੱਖ ਕੇ ਆਪਾਂ ਪੈਸੇ ਲਏ ਆ।
ਠੀਕ ਆ ਜੀ,
ਬਾਹਰ ਨਿਕਲ ਗਏ ਤਾਂ ਤੁਹਾਨੂੰ ਪਤਾ ਹੀ ਕੀ ਮੁੱਲ ਕਰਦੇ ਆ, ਵੀਡੀਓ ਤੇ ਵੀਰ ਆਪਣੇ ਸਾਰੇ ਵੇਂਦੇ ਹੀ ਆ।
ਬਸ ਬਸ, ਬਿਲਕੁਲ ਬਿਲਕੁਲ ਜੀ।
ਹਾਂਜੀ ਤੇ
ਲਓ ਵੀ ਭਰਾਵੋ, 35,000 ਦੀ ਲੈ ਦੇ ਹੋਊਗੀ, ਠੀਕ ਆ।
ਹਾਂਜੀ
ਤੇ ਵਹਿੜ ਚੰਗੀ ਆ, ਮਗਰ ਵੀ ਵੱਛੀ ਆ।
ਹਾਂਜੀ ਬਿਲਕੁਲ ਬਿਲਕੁਲ
ਅੱਗੇ ਕੋਈ ਵੀਰ ਸ਼ੌਂਕ ਨਾਲ ਸਾਂਭ ਲੈਂਦਾ ਬੱਚਿਆਂ ਨੂੰ, ਕੋਈ ਵੀਰ ਇਹਦੀ ਕੇਅਰ ਨਹੀਂ ਕਰਦਾਗਾ, ਪਰ ਵੱਛੀਆਂ ਸਾਂਭ ਲੈਂਦੇ ਆ ਵੀਰ, ਮਗਰ ਵੱਛੀ ਆ, ਠੀਕ ਆ।
ਵੀ ਜੀ ਚੰਗੀ ਵਛੀ ਸਾਂਭੀ ਹੋਏ 15-16 ਮਹੀਨਿਆਂ ਦੀ ਵਛੀ ਬਣ ਕੇ, ਮਤਲਬ 2 ਸਾਲ ਦੀ ਵਛੀ ਸੂ ਪੈਂਦੀ ਹੈ ਨਾਰਮਲ ਘਰਾਂ 'ਚ ਵੀ।
ਬਿਲਕੁਲ ਜੀ, ਠੀਕ ਆ,
ਚਲੋ ਸ਼ੈੱਡ ਵਾਲੇ ਤੇ ਜ਼ਿਆਦਾ ਆਪਣੇ ਤੋਂ ਕੇਅਰ ਕਰਦੇ, ਨਹੀਂ ਤੇ ਆਪਾਂ ਕਰ ਹੀ ਨਹੀਂ ਸਕਦੇ ਘਰਾਂ ਵਾਲੇ।
ਸਹੀ ਆ।
ਹਾਂਜੀ
ਅੱਛਾ ਰਾਜਵੀਰ, ਅਗਲੀ ਆਪਣੇ ਕੋਲ ਆ ਗਈ ਮੱਝ,
ਇਹ ਸੰਧੂ ਸਾਹਿਬ ਤੀਜੇ ਸੂਏ ਮੈਂ ਆ, ਨੀਲੀ ਦੀ ਮੈਂ ਜੇ, ਐ ਵੇਲੋ ਨਿਸ਼ਾਨੀਆਂ ਨਿਸ਼ੂਨੀਆਂ ਸਭ ਓਕੇ ਆ।
ਤੀਜੇ ਸੂਬੇ ਆ। ਹਾਂ ਬਿਲਕੁਲ,
ਕੋਈ 8 9 10 ਦਿਨ ਦਾ ਸੂਆ ਹੋਊਗਾ, ਮਗਰ ਮੇਲ ਕਾਫ ਆ ਇਹਦੇ, ਠੀਕ ਹੈ।
ਹਾਂਜੀ, ਹਾਂ
ਦੁੱਧ ਦੇ ਥੱਲੇ ਸੰਧੂ ਸਾਹਿਬ ਜਿਹੜਾ ਠੰਡਾ ਵਾ ਉਹ 11 ਕਿਲੋ, 11 ਕਿਲੋ ਹੈਗਾ ਦੁੱਧ, 12 ਹੀ ਹੋਊਗਾ ਪਰ 11 ਕਿਲੋ ਦੱਸਣਾ।
11 ਜਿਹੜਾ ਹੁਣ ਆਪਾਂ ਵੀ ਪਾਈਆ ਖੰਡ ਵਧੇ ਘਟੇ।
ਮੈਂ ਨਾ ਵੀ ਪਾਈਆ ਖੰਡ ਵਧੇ ਘਟੇ ਉਹਦੀ ਮੰਨ ਲਓ 11 ਤੋਂ 10.5,
ਹਾਂ ਹਾਂਜੀ ਬਿਲਕੁਲ, ਠੀਕ ਆ ਜੀ,
ਠੀਕ ਹੈ ਜੀ, ਹੋ ਸਕਦਾ ਪਰ 10 ਨਹੀਂ ਹੋ ਸਕਦਾ। ਜਿੰਨਾ ਦੁੱਧ ਦੱਸਦਾ ਉਨਾ ਹੀ ਹੋਊਗਾ।
ਠੀਕ ਆ।
ਮੰਨ ਲਓ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ ਵਾ, ਜੇ ਮੰਨ ਲਓ ਦੁੱਧ ਘੱਟ ਨਿਕਲਦਾ ਵਾ, ਉਹਨੂੰ ਆਪਾਂ ਤੇਲ ਖਰਚਾ ਵੀ ਉਹਦਾ ਦੇਵਾਂਗੇ।
ਬਿਲਕੁਲ
ਜੇ ਉਹ ਟਾਈਮ ਭੰਨ ਆਉਂਦਾ, ਟਾਈਮ ਦਾ ਖਰਚਾ ਵੀ ਦੇਵਾਂਗੇ, ਕਿਉਂਕਿ ਜਦੋਂ ਜੋ ਦੱਸਣਾ ਉਹੀ ਹੋਣਾ।
ਸਹੀ ਹੈ ਜੀ, ਸਹੀ ਹੈ। ਮਤਲਬ ਇਹ ਵੀ ਹੋਣਾ। ਲਓ ਵੀ ਦੋਸਤੋ, ਜੋ ਦੱਸ ਰਿਹਾ ਵੀਰ ਉਹਦਾ ਵੀ ਕੋਈ ਪਾਈਆ ਖੰਡ ਇੱਧਰ ਉੱਧਰ ਹੋ ਸਕਦਾ, ਵੱਧ ਵੀ ਸਕਦਾ, ਪਾਈਆ ਘੱਟ ਵੀ ਸਕਦਾ, ਪਰ ਮਤਲਬ ਕਿ 11 ਕਹਿ ਕੇ 10 ਨਹੀਂ ਹੋਊਗਾ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਬਾਕੀ ਮੱਝ ਤੁਸੀਂ ਵੇਖ ਲਈ ਆ, ਬਣਤਰ ਬੁੰਤਰ ਬਹੁਤ ਜ਼ਿਆਦਾ ਸੋਹਣੀ ਆ, ਹਾਈਟ ਮੀਡੀਅਮ ਆ, ਮਧਰੀ ਡੌਲੀ ਦੇ ਵਿੱਚ ਜਿਵੇਂ ਪਸ਼ੂ ਆਪਾਂ ਦੇਖਦੇ ਆ, ਨਿਸ਼ਾਨੀਆਂ ਪੂਰੀਆਂ, ਟੇਢਾ ਕੱਟ, ਅੱਖ ਬਿੱਲੀ ਮਣਕੀ, ਸਾਰ ਤੇ ਬਿਲਕੁਲ ਜਿਹੜਾ ਦੋਸਤੋ ਸੂਹ ਤੇ ਨਿਸ਼ਾਨ ਉਹ ਉੱਪਰ ਤੱਕ ਪੂਛ ਵਾਈਟ ਹੈ।
ਬਿਲਕੁਲ ਬਿਲਕੁਲ। ਹਾਂਜੀ ਬਾਕੀ ਚੱਡੇ 'ਚ ਵੀ ਦੱਬਿਆ, ਧੁੰਨ ਤੇ ਵੀ ਅਗਲੇ ਬੰਨੇ ਵੀ ਵੇਖੋ ਚਾਰੇ ਖੋਰ ਚਿੱਟੇ ਆ।
ਮਤਲਬ ਥਣ ਵੀ ਵਾਈਟ ਆ ਜੀ ਚਾਰੇ।
ਹਾਂਜੀ ਹਾਂਜੀ ਦੇਖੋ ਦੇਖੋ ਸਾਨੂੰ।
ਲਓ ਜੀ, ਚਾਰੇ ਥਣ ਦੋਸਤੋ ਬਿਲਕੁਲ ਥੱਲੜੇ ਪਾਸੇ ਪੇਟ ਦੇ ਬਿਲਕੁਲ ਨਿਸ਼ਾਨ ਤੁਸੀਂ ਆ ਪ੍ਰੋਪਰ ਦੇਖ ਲਓ, ਠੀਕ ਆ।
ਹਾਂਜੀ ਬਾਕੀ ਐ ਵੇਖੋ ਪੂਛ ਪਾਸ਼ ਦਾ ਵੀ ਐ ਪੂਰਾ ਮਤਲਬ
ਥਣ ਚੱਡੇ ਦੀ ਕਾਫੀ ਸੋਹਣੀ ਆ, ਥਣ ਤੋਂ ਪੂਰਾ ਸਵਾਦੀ ਆ, ਪੂਰੀ ਖਬਰਦਾਰ ਆ।
ਠੀਕ ਹੈ।
ਹਾਂਜੀ,
ਤੇ ਆਹ ਦੇਖੋ ਜੀ, ਇੱਕ ਸਿੰਗ ਜਿਹੜਾ ਟੁੱਟਾ ਹੈ ਨਾ ਜੀ, ਠੀਕ ਹੈ, ਇੱਕ ਸਿੰਗ ਟੁੱਟਾ ਬਿਲਕੁਲ, ਇੱਕ ਸਿੰਗ ਬੇਸ਼ੱਕ ਜਿਹੜਾ ਦੋਸਤੋ ਟੁੱਟਾ, ਇੱਕ ਬਿਲਕੁਲ ਕੁੰਡਾ, ਠੀਕ ਆ।
ਇੱਕ ਸਿੰਗ ਟੁੱਟਾ ਜੀ, ਉਹੀ ਵਟਾ ਇਹਨੂੰ, ਬਾਕੀ ਕੋਈ ਵੀ ਨਹੀਂ, ਬਾਕੀ ਦੇ ਸਾਰੇ ਬੰਨੇ ਹੋਏ ਪੂਰੀ ਆ। ਹਾਂਜੀ,
ਤੇ ਓਵਰਆਲ ਜਿਹੜੀ ਬਾਕੀ ਸਾਰੀ ਖੂਬਸੂਰਤ ਆ, ਚੰਗੀ ਆ। ਦੁੱਧ ਵਾਲੇ ਪੱਖ ਤੋਂ ਵੇਖੀਏ ਦੋਸਤੋ ਬੜੀ ਚੰਗੀ ਆ, ਠੀਕ ਆ। ਦੁੱਧ ਚੰਗਾ ਚਵਾ ਦੂਗੀ ਚੰਗੀ ਸੇਵਾ ਤੇ, ਠੀਕ ਆ।
ਬਿਲਕੁਲ ਬਿਲਕੁਲ।
ਤੇ ਸੂਆ ਤੀਜਾ ਸੂਈ ਆ।
ਦੁੱਧ ਸੰਧੂ ਸਾਹਿਬ ਜ਼ਿਆਦਾ ਨਹੀਂ ਤੇ 13 14 13 14 ਮੈਂ ਚਵਾਈ ਜਾਊਗੀ ਜੇ ਕੋਈ ਸਾਂਭਣ ਵਾਲਾ ਲੈ ਗਿਆ ਤੇ।
ਬਿਲਕੁਲ।
ਆਪਾਂ ਜਿੱਦਾਂ ਹਰ ਵੀਡੀਓ 'ਚ ਇਹੋ ਕਹਿੰਦੇ ਆ ਵੀ ਕੋਈ ਸਾਂਭਣ ਵਾਲਾ, ਪੱਠੇ ਪਾਉਣ ਵਾਲਾ ਮੈਂ ਡੰਗਰ ਲਵੇ। ਜਿੰਨੇ ਵੀਰ ਨੇ ਮੰਨ ਲਓ ਪੱਠੇ ਨਹੀਂ ਪਾਉਣੇ, ਉਹਦਾ ਫਾਇਦਾ ਕੀ ਆ?
ਸਹੀ ਹੈ ਜੀ,
ਮੁੜ ਕੇ ਤੇ 11 ਤੋਂ ਇਹਨੇ 8 ਤੇ ਵੀ ਆ ਜਾਣਾ ਜੇ ਪੱਠੇ ਨਾ ਪਾਏ ਤੇ।
ਕੋਈ ਸ਼ੱਕ ਨਹੀਂਗਾ। ਲਓ ਵੀ ਦੋਸਤੋ, 8 ਕੁ ਦਿਨ ਦਾ ਜਿਹੜਾ ਸਮਾਂ, 8-9 ਕੁ ਦਿਨ ਦਾ ਸਮਾਂ, ਠੀਕ ਆ। ਤੇ ਮਗਰ ਇਹਦੇ ਮੇਲ ਕਾਫ ਆ, ਕੱਟਾ ਟੇਢੇ ਕੱਟ ਦੇ ਵਿੱਚ ਆ। niliravi ਦੀ ਜਿਹੜੀ ਆ ਦੋਸਤੋ ਮੱਝ, ਬਿਲਕੁਲ ਪਤਲੇ ਪਿੰਡੇ ਦੀ, ਚਮੜੀ ਬਿਲਕੁਲ ਪਤਲੀ ਆ, ਚੱਡੇ ਚੁੱਡੇ ਦੀ ਹਵਾਨੇ ਦੀ ਕਾਫੀ ਸਾਫ਼ ਆ, ਠੀਕ ਆ।
ਮੈਂ ਨਾ ਚਮੜੀ ਵੱਲੋਂ ਐ ਸੰਧੂ ਸਾਹਿਬ ਪਤਲੀ ਆ, ਜਿੱਥੇ ਚੁੰਡੀ ਵੜਦੋਂ ਨਾਲ ਨਿਸ਼ਾਨ ਪੈ ਜਾਂਦਾ ਜੀ।
ਨਿੱਗਰ ਲੇਵਾ, ਵੀ ਨਿੱਗਰ ਨੁੱਗਰ ਲੇਵਾ ਪੂਰਾ ਨਿੱਗਰ, ਟਾਈਟ ਕਸਮਾ ਲੇਵਾ।
ਬਿਲਕੁਲ ਬਿਲਕੁਲ ਐ ਵੱਲੋਂ ਟੈੜ ਲੇਵੇ ਦੀ ਕੋਈ ਢਿਲਕ ਨਹੀਂ ਹੈਗੀ ਵੇਲੋ।
ਬਿਲਕੁਲ।
ਬਾਕੀ ਸੰਧੂ ਸਾਹਿਬ ਜਿੰਨੇ ਲੈਣੀ ਉਹਨੇ ਆਪਣੀ ਐ ਸਿਆਣਪ ਲਾ ਲੈਣੀ ਆ ਜੀ, ਠੀਕ ਹੈ ਜੀ। ਬਾਕੀ ਜੋ ਦੱਸਿਆ ਨਿਕਲੂਗਾ ਉਹ, ਜੇ ਗਲਤ ਨਿਕਲਦਾ ਹੋਵੇ ਸੰਧੂ ਸਾਹਿਬ ਆਪਣੀ ਦੂਜੀ ਤੀਜੀ ਵੀਡੀਓ, ਤੀਜੀ ਆ ਮੇਰੇ ਖਿਆਲ ਨਾਲ ਵੀਡੀਓ, ਅੱਜ ਤੱਕ ਤੁਹਾਨੂੰ ਕਦੀ ਲਾਂਭਾ ਨਹੀਂ ਆਇਆ ਤੇ ਨਾ ਹੀ ਆਉਣ ਦੇਣਾ ਸੰਧੂ ਸਾਹਿਬ।
ਬਿਲਕੁਲ ਜੀ, ਹਾਂਜੀ,
ਜਿੰਨਾ ਚਿਰ ਕੰਮ ਕਰਨਾ ਸਾਫ ਸੁਥਰਾ ਕਰਨਾ, ਗਲਤ ਡੰਗਰ ਦੇ ਕੇ ਆਪਾਂ ਮਤਲਬ ਖੁਸ਼ ਨਹੀਂ ਹੈਗੇ, ਕਿਉਂਕਿ ਕਿਸੇ ਨੇ।
ਸਹੀ ਹੈ ਜੀ, ਸਹੀ ਹੈ। ਰਾਜਵੀਰ, ਅਗਲੇ ਕਿਸੇ ਵੀਰ ਨੇ ਪੈਸੇ ਲਾਉਣੇ ਆ ਤੇ ਜੇ ਬਰਾਬਰ ਦੀ ਨੂੰ ਆਪਾਂ ਚੀਜ਼ ਨਾ ਦਈਏ ਤਾਂ ਫਿਰ ਆਪਣਾ ਵੀ ਗੁਨਾਹ ਹੈ ਨਾ।
ਹਾਂ ਬਿਲਕੁਲ ਬਿਲਕੁਲ। ਵੇਖੋ ਵੀਰ ਜੀ, ਕੀ ਪਤਾ ਅਗਲਾ ਕਿੱਦਾਂ ਪੈਸੇ ਇਕੱਠੇ ਕਰਦਾ, ਬਹੁਤ ਔਖੇ ਪੈਸੇ ਇਕੱਠੇ ਹੁੰਦੇ ਸੰਧੂ ਸਾਹਿਬ।
ਹਾਂ ਸਹੀ ਆ, ਹਾਂਜੀ ਹਾਂਜੀ।
ਹਾਂਜੀ
ਤੇ ਕਿੰਨਾ ਮੁੱਲ ਇਹਦਾ ਕਰਦੇ ਆ ਜੀ?
ਸੰਧੂ ਸਾਹਿਬ, ਜੇ ਤੇ ਹੁੰਦਾ ਸਿੰਗ ਸਹੀ ਫੇਰ ਤੇ ਮੁੱਲ ਇਹਦਾ ਆਪਾਂ 90 85 ਕਰਨਾ ਹੈ, ਪਰ ਹੁਣ ਬਿਲਕੁਲ ਜਾਇਜ਼ ਆ, 80,000 ਦੀ ਮੈਂ ਦੇ ਦਿਆਂਗੇ, 2000 ਛੋਟ 78,000 ਦੀ ਮੈਂ ਦੇ ਦਿਆਂਗੇ।
ਹਾਂ, 78,000 ਦੀ, ਠੀਕ ਹੈ ਜੀ।
ਹਾਂਜੀ, ਹਾਲੇ ਭਰਾ ਸਾਡਾ ਜਿਹੜਾ ਕੋਈ ਨਹੀਂ ਮਾਨਤਾਨ ਕਰਾਂਗੇ ਕੋਈ ਉਹਦੇ।
ਹੋਰ ਵੀਰ ਜੀ ਤੁਸੀਂ ਦੱਸ ਦਿਓ ਹੁਣ ਫਿਰ ਕੋਈ ਵਿੱਚੋਂ।
ਸੰਧੂ ਸਾਹਿਬ ਕੋਈ 1000 2000 ਨਹੀਂ, 75,000 ਦੀ ਹਾਂ ਨਾ ਆਊਗੀ।
75 ਦੀ।
ਹਾਂ।
ਲਓ ਜੀ, 75,000 ਦੀ ਵੀਰਾਂ ਦਾ ਵੀ ਹਾਂ ਨਾ ਹੋਊਗੀ ਦੋਸਤੋ, ਲੈਣ ਦੇਣ ਵਾਲੀ ਗੱਲਬਾਤ ਉਹ 75,000 ਆ, ਠੀਕ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮੱਝ ਦੇ ਵਿੱਚ ਕਿਸੇ ਪਾਸਿਓਂ ਵੀ ਕੋਈ ਸ਼ੱਕ ਨਹੀਂਗਾ। ਚਵਾ ਪਸਮਾ ਆਪਾਂ ਵੀਰ ਤੋਂ ਪੁੱਛਦੇ। ਰਾਜਵੀਰ, ਭੂਰ ਛੱਟਾ ਕਿਸੇ ਪਾਸਿਓਂ ਕੋਈ?
ਐ ਮੈਂ ਨਾ ਵੀ ਕਿਸੇ ਗੱਲ ਦੀ ਸੰਧੂ ਸਾਹਿਬ ਹੈ ਹੀ ਨਹੀਂ ਦਿੱਕਤ। ਬਾਕੀ ਆਪਾਂ ਫਿਰ ਵੀ ਆਹ ਵੀਡੀਓ ਮਤਲਬ ਬੱਚਾ ਲਾ ਕੇ ਇੱਕ ਵਿਖਾ ਦਿੰਦੇ ਹਾਂ।
ਨਹੀਂ, ਜ਼ਰੂਰ ਵਿਖਾਵਾਂਗੇ, ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਗੱਲ ਨਹੀਂ, ਮੈਂ ਨਾ ਕੋਈ ਗੱਲ ਹੀ ਕੋਈ ਨਹੀਂ।
ਹਾਂਜੀ, ਸਾਰੀਆਂ ਮਈਆਂ ਦੀ ਵਿਖਾ ਦਾਂਗੇ, ਗਾਂ ਦੀ, ਸਾਰਿਆਂ ਦਾ ਵਿਖਾ ਦਾਂਗੇ ਸੰਧੂ ਸਾਹਿਬ। ਹਾਂਜੀ
ਤਸੱਲੀ ਨਾਲ ਕੋਈ ਭੈਣ ਭਰਾ ਆਵੇ, ਤਸੱਲੀ ਜਿੰਨੀ ਆਪਣਾ ਬਿਲਕੁਲ ਹੱਕ ਬਣਦਾ, ਆਪਾਂ ਆਪ ਤਸੱਲੀ ਕਰਵਾਵਾਂਗੇ।
ਹਾਂਜੀ,
ਅੱਗੋਂ ਕਿਸੇ ਵੀਰ ਦਾ ਆਪ ਦਾ ਡਿਸੀਜਨ ਆ ਵੀ ਆਪ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਬਿਲਕੁਲ
ਮੱਝ ਚੰਗੀ ਆ ਦੋਸਤੋ, 75,000 ਲਾਸਟ ਲੈਣ ਦੇਣ, ਯੈਸ ਨੋ, ਠੀਕ ਆ।
ਬਿਲਕੁਲ ਬਿਲਕੁਲ।
ਪਸੰਦ ਆਊਗੀ ਆਪਦੀ ਤਸੱਲੀ ਕਰ ਲਿਓ। ਬਾਕੀ ਆਪਾਂ ਜਿੰਨੀ ਵੀ ਆ ਤੁਹਾਨੂੰ ਧਾਰਾਂ ਧੂਰਾਂ ਦੀ ਚੈੱਕ ਕਰਵਾਵਾਂਗੇ।
ਐ ਓਕੇ।
ਲਓ ਜੀ, ਅਗਲੇ ਪਾਸੇ ਝੋਟੀ ਆਪਣੇ ਕੋਲ ਆ ਗਈ ਹੈ।
ਇਹ ਸੰਧੂ ਸਾਹਿਬ ਪਹਿਲਣ ਕੱਟੀ ਆ, ਠੀਕ ਹੈ ਜੀ।
ਹਾਂ ਲਓ ਵੀ,
ਮੂੰਹ ਮੇਰੇ ਖਿਆਲ ਨਾਲ ਜਵਾਨ ਹੀ ਹੋਣੀ, ਮੈਂ ਛੇ ਦੰਦ ਜਾਂ ਜਵਾਨ ਹੀ ਲਾ ਲਓ, ਠੀਕ ਹੈ ਜੀ।
ਹਾਂ ਹਾਂ, ਠੀਕ ਹੈ ਜੀ,
ਤੇ ਆਹ ਬੱਚਾ ਜੀ ਕੋਈ 20 ਦਾ ਲਾ ਲੇ, ਕੋਈ 25 ਦਾ ਲਾ ਲੇ, ਇਹ ਆਪੋ ਆਪਣੀ ਸਮਝ ਜੀ।
ਠੀਕ ਹੈ ਜੀ। ਲਓ ਜੀ, ਬੱਚੇ ਤੋਂ ਹੀ ਅੰਦਾਜ਼ਾ ਤੁਸੀਂ ਲਾ ਲਿਓ, ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ।
ਹਾਂਜੀ, ਮੇਲ ਕਾਫ ਜੀ, ਠੀਕ ਹੈ ਜੀ।
ਹਾਂ
ਤੇ ਝੋਟੀ ਕੋ ਦੁੱਧ ਹੋਊਗਾ ਕੋਈ 10 ਕਿਲੋ, ਪਰ ਜਿਹੜਾ ਬਿਲਕੁਲ ਨਿੱਗਰ ਦੁੱਧ ਉਹ 9 ਕਿਲੋ ਆ।
ਠੀਕ ਹੈ ਜੀ।
9 ਕਿਲੋ ਦੁੱਧ ਤੋਂ ਘੱਟ ਨਹੀਂ ਪਾਈਆ ਵੀ ਹੋਊਗਾ।
ਹਾਂ ਤੇ ਚੰਗੀ ਚਵਾਈ ਚੁਈ ਦੀ।
ਐ ਮੈਂ ਨਾ ਸੰਧੂ ਸਾਹਿਬ ਚਵਾਈ ਓਕੇ ਐ ਨੰਬਰ 1।
ਠੀਕ ਆ। ਥਣ ਲੰਬਾਈ ਦੇ ਵਿੱਚ ਪੂਰਾ ਜਿਹੜਾ ਦੋਸਤੋ ਮੁੱਠੀ ਥਣ ਆ ਤੇ ਪਤਲੇ ਪਿੰਡੇ ਦੀ, ਬਾਕੀ ਸ਼ਾਹੀ ਸ਼ੂਈ ਪੂਰੀ ਆ, ਮੱਥਾ ਮੁੱਥਾ ਬਹੁਤ ਸੋਹਣਾ।
ਹਾਂਜੀ, ਹਾਂ, ਮੈਂ ਨਾ ਵੇਖੋ ਥਾਣ ਪਾਣ ਐ ਕੋਈ ਚੱਕਰ ਨਹੀਂ। ਮੈਂ ਨਾ ਸੰਧੂ ਸਾਹਿਬ, ਮੈਂ ਨਾ ਸ਼ਾਹੀ ਸ਼ੂਈ ਸੰਧੂ ਸਾਹਿਬ ਬਿਲਕੁਲ।
ਠੀਕ ਆ। ਤੇ ਦੇਣ ਇਹਨੂੰ 25 ਕੋਈ ਮੰਨ ਲੇ, ਕੋਈ 20 ਮੰਨ ਲੇ।
ਮੈਂ ਨਾ ਸੰਧੂ ਸਾਹਿਬ ਉਹ ਆਪੋ ਆਪਣੀ ਸਮਝ ਆ।
ਬੱਚਾ ਬਿਲਕੁਲ, ਹਾਂਜੀ, ਬੱਚਾ ਤੁਹਾਡੇ ਸਾਹਮਣੇ ਆ।
ਬਿਲਕੁਲ ਬਿਲਕੁਲ, ਕਟਾ ਕਟਾ।
ਮਗਰ ਕਟਾ ਜੀ ਇਹਨਾਂ ਦੇ, ਮਗਰ ਕਟਾ। ਠੀਕ ਆ ਜੀ।
ਹਾਂਜੀ,
ਸੂਆ ਦੋਸਤੋ ਪਹਿਲਾਂ ਹੀ ਸੂਈ ਆ, ਥੋੜਾ ਜਿਹਾ ਪਸ਼ੂ ਕਈ ਨਾ ਪੁੱਜ ਕੇ ਕਹਿ ਲਈਏ, ਪੱਕ ਕੇ ਕਹਿ ਲਈਏ, ਪਸ਼ੂ ਹਨਾ ਬਿਲਕੁਲ ਸੂੰਦਾ ਆ, ਧਿਆਨ ਨਹੀਂ ਦਿੰਦੇ ਗੇ ਤੇ ਕਦੇ ਤਿੰਨੀ ਚੌਂ ਸਲੀ ਪਸ਼ੂ ਲੱਗਦਾ, ਉਸ ਅਕੋਰਡਿੰਗ ਤੁਸੀਂ ਵੇਖ ਲਿਓ।
ਪਹਿਲਾ ਪਹਿਲਾ ਪੱਕ ਕੇ ਜਿੱਦਾਂ ਸੌਂਦਾ ਸੰਧੂ ਸਾਹਿਬ, ਕਿੱਦਾਂ ਕਈ ਵਾਰੀ ਕਈ ਧਿਆਨ ਨਹੀਂ ਦਿੰਦੇ ਘਰਾਂ 'ਚ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਜੀ। ਮੂੰਹ ਦੰਦੋਂ ਜ਼ਬਾਨ ਆ ਤੇ ਪਹਿਲਾ ਸੂਆ ਝੋਟੀ ਸੂਈ ਆ।
ਬਲਕਿ ਮੂੰਹ ਸਿਰ ਦੀ ਵੇਖੋ ਨਾ ਕਿੱਦਾਂ ਦੀ ਐ।
ਹਾਂ ਬਿਲਕੁਲ ਜੀ। ਤੇ ਆਹ ਵੇਖੋ ਜੀ, ਬਾਕੀ ਥਣ ਭਾਂਡਾ ਵੇਖੋ। ਠੀਕ ਆ ਜੀ। ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਦੋਸਤੋ, ਨਾਰਮਲੀ ਜਿਹੜੇ ਪਾਸੇ ਆਪਾਂ ਨਾਰਮਲੀ ਚਵਾਈ ਕਰਦੇ ਹਾਂ।
ਬਾਕੀ ਨਾਲਾ ਨੂਲਾ ਵੀ ਸੰਧੂ ਸਾਹਿਬ ਚੰਗੀਆਂ ਵੇਖੋ।
ਠੀਕ ਆ। ਬੇਣ ਬੂਣ ਕਾਫੀ ਵਲ ਖਾਂਦੀ ਹੋਈ ਬਿਲ ਜਿਹੜੀ ਹੈ ਦੋਸਤੋ, ਬਿਲਕੁਲ ਵੇਣ ਆ।
ਹਾਂ, ਵੇਲ ਮੂੰਹ ਸਹੀ ਹੈ।
ਠੀਕ ਆ, ਮਿਲਕ ਵੇਣ। ਤੇ 9 ਕਿਲੋ ਜਿਹੜਾ ਹੁਣ ਪੱਕਾ ਦੁੱਧ 9 ਆ।
ਪੱਕਾ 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 ਸੰਧੂ ਸਾਹਿਬ, ਠੰਡਾ ਕਰਕੇ ਬਣਾ ਕੇ ਆਪਾਂ ਆਪਣੇ ਘਰੇ ਦਵਾਂਗੇ।
ਠੰਡਾ ਕਰਕੇ ਬਣਾ ਕੇ
ਲਓ ਵੀਰ ਖੋਲ 9 ਕਿਲੋ।
ਬਾਕੀ ਸੰਧੂ ਸਾਹਿਬ ਜਿੰਨੇ ਡੰਗਰ ਲੈਣਾ ਨਾ ਵੀਰ ਮੇਰਾ ਬੇਨਤੀ ਆ ਵੀ ਜਿੱਦਾਂ ਹੁਣ ਉਹ ਝੋਟੀ ਆਪਾਂ ਪਾਈ ਨੀਲੀ ਦੀ, ਗੱਲ ਕਰ ਲੈ, ਜਿੰਨੇ ਪਹਿਲਾਂ ਸਾਈ ਪਾਤੀ ਡੰਗਰ ਉਹਦਾ ਸੰਧੂ ਸਾਹਿਬ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਜੀ।
ਦੂਜੇ ਵੀਰ ਮੇਰੇ ਗੁੱਸਾ ਨਾ ਕਰਨ, ਕਿਉਂਕਿ ਮੁੜ ਕੇ ਦੂਜੇ ਬਹੁਤ ਮਤਲਬ ਫੋਨ ਆਇਆ ਝੋਟੀ ਦਾ, ਬੰਦੇ ਉਹ ਕਹਿੰਦੇ ਯਾਰ ਮਤਲਬ ਵੀ ਤੁਸੀਂ ਮਤਲਬ ਵੇਟ ਨਹੀਂ ਕੀਤੀ।
ਹਾਂ
ਵੇਟ ਦੱਸੋ ਭਾਜੀ, ਜਿੰਨੇ ਸਾਈ ਪਾਤੀ ਆਪਾਂ ਤੇ ਉਹਨੂੰ ਡੰਗਰ ਦੇਣਾ।
ਦੇਖੋ ਜੀ, ਹਰ ਇੱਕ ਭੈਣ ਭਰਾ ਨੇ ਫੋਨ ਕਰਨਾ ਤੇ ਜਿਹਨੇ ਵੇਂਦਿਆਂ ਸਾਰ ਫੋਨ ਕਰਕੇ ਦੋਸਤੋ ਸਾਈ ਬਿਆਨਾ ਪਾਤਾ ਪਹਿਲੀਆਂ ਦੇ ਵਿੱਚ, ਪਸ਼ੂ ਉਹਦੇ ਉਸੇ ਵੀਰ ਦਾ ਹੋ ਜਾਂਦਾ।
ਬਿਲਕੁਲ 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 ਬਿਲਕੁਲ
ਉਸ ਤੋਂ ਬਾਅਦ ਬਹੁਤ ਵੀਰ ਫੋਨ ਕਰਦੇ ਆ ਉਸੇ ਪਸ਼ੂ ਦੇ ਲਈ। ਠੀਕ ਆ। ਤੇ ਉਹ ਜ਼ਰੂਰ ਤੁਸੀਂ ਸਮਝ ਲਿਆ ਕਰੋ ਵੀ ਜਿਹੜਾ ਵੀਰ ਪਹਿਲਾਂ ਫੋਨ ਕਰ ਲੈਂਦਾ, ਕਿਉਂਕਿ ਝੱਟ ਪਲਾਂ ਦੀ ਖੇਡ ਹੁੰਦੀ ਆ।
ਬਿਲਕੁਲ ਬਿਲਕੁਲ ਜੀ।
ਹਾਂ
ਚੱਕਰ ਇਹ ਹੋ ਜਾਂਦਾ ਨਾ ਸੰਧੂ ਸਾਹਿਬ, ਜਿੰਨੇ ਸਾਈ ਪਾਤੀ ਸਮਝ ਲਓ ਉਹਦਾ ਡੰਗਰ ਪੱਕਾ ਹੋ ਗਿਆ। ਇਹ ਨਹੀਂ ਵੀ ਜੇ ਇਧਰੋਂ ਹੀ ਸਾਈ ਪਵਾ ਲਈ ਤੇ ਉਧਰੋਂ ਪਵਾ ਲਈ, ਉਹ ਕੰਮ ਨਹੀਂ ਆਪਾਂ ਕਰਨਾ।
ਸਹੀ ਹੈ ਜੀ।
ਹਾਂਜੀ
ਤੇ ਇਹ ਤੁਹਾਡੀ ਦੋਸਤੋ ਬਿਲਕੁਲ ਤੀਸਰੇ ਨੰਬਰ ਤੇ ਝੋਟੀ ਆਪਾਂ ਤੁਹਾਨੂੰ ਦਿਖਾਤੀ ਆ।
ਹਾਂਜੀ।
ਵੇਰਵਾ ਪਾ ਦਿੰਦੇ ਆ, ਵੇਰਵੇ ਬਿਲਕੁਲ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਤੇ ਰਾਜਵੀਰ ਕਿੰਨਾ ਮੁੱਲ ਇਹਦਾ ਰਹੂਗਾ?
ਮੁੱਲ ਸੰਧੂ ਸਾਹਿਬ ਬਿਲਕੁਲ ਜਾਇਜ਼,
ਹਾਂ
60,000 ਰੁਪਈਆ, 2000 ਛੋਟ ਕਰ ਦਿਆਂਗੇ,
ਹਾਂਜੀ, ਠੀਕ,
ਯਾਰ ਹੋਰ ਛੱਡ ਦਾਂਗੇ ਸੰਧੂ ਸਾਹਿਬ, 57,000 ਦੀ ਦੇ ਦਾਂਗੇ।
57,000 ਦੀ ਸੰਧੂ, 57,000 ਦੀ ਸੰਧੂ ਸਾਹਿਬ ਦੀ।
57 ਦੀ।
ਹਾਂਜੀ,
ਠੀਕ ਹੈ ਜੀ।
ਕੋਈ ਆਏਗਾ ਮਾਨ ਤਾਨ ਵੀ ਹੋਊਗਾ
ਮਾਨਤਾਨ ਹੋਊਗਾ, ਉਹ ਸਾਰੇ ਪਹੁੰਚ ਹੀ ਕਰਾਂਗੇ ਆਪਾਂ, ਮਾਨਤਾਨ ਇਹ ਨਹੀਂ ਆ।
ਨਾ।
ਹਾਂ ਲਓ ਜੀ, 57,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਮਗਰ ਕਟਾ ਮੇਲ ਕਾਫ, ਜ਼ਰੂਰ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ।
ਹਾਂਜੀ
ਠੀਕ ਆ। ਪਹਿਲਣ ਝੋਟੀ ਆ ਤੇ ਚਵਾਈ ਚ ਵੀ ਆਪਾਂ ਤੁਹਾਨੂੰ ਸਾਰਿਆਂ ਦੀ ਦਿਖਾਵਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ। ਅਗਲੀ ਆਪਣੇ ਕੋਲ ਇਹ ਮੈਂ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਅੱਜ ਤੀਜਾ ਦਿਨ ਸੂਈ ਨਹੀਂ ਜੋ ਮੈਂ ਇਹਨੂੰ, ਠੀਕ ਹੈ ਜੀ।
ਅੱਛਾ ਜੀ। ਹਾਂ
ਮੰਨ ਲਓ ਵੀ ਬੋਲੇ ਜੋ ਤਾਂ ਮੈਂ ਨਿਕਲ ਗਈ ਹੋਣੀ ਆ ਤੇ ਮਗਰ ਕੱਟੀ ਜੇ ਦੇ।
ਹਾਂ, ਮਗਰ ਕੱਟੀ ਹੈ ਜੀ।
ਹਾਂਜੀ, ਮਗਰ ਕੱਟੀ ਜੇ।
ਅੱਛਾ,
ਤੇ ਜੇ ਸੂਏ ਲਾਲੇ ਤੇ ਮਤਲਬ ਘਰਦਿਆਂ ਨੇ ਤੇ ਆਪਾਂ ਨੂੰ ਘਰ ਵਾਲੇ ਦੇ ਸੰਧੂ ਸਾਹਿਬ ਸਹੀ ਗੱਲ ਜਿੱਤੋਂ ਚੱਲ ਜੀਏ ਦੂਜੇ ਤੋਂ ਥਾਂ ਆਉਂਦੇ ਹੀ ਨਹੀਂ, ਭਾਵੇਂ ਛੇਵੇਂ ਹੋਵੇ ਉਹਨਾਂ ਵੀ ਦੂਜੇ ਹੀ ਕਹਿਣੀ ਆ।
ਨਹੀਂ ਆਉਂਦੇ ਗੇ ਬਿਲਕੁਲ, ਦੂਜੇ ਕਹਿਣੀ।
ਤੇ ਹੁਣ ਆਪਾਂ ਨੂੰ ਵੀ ਮਗਰ ਉਹ ਦੱਸਣਾ ਪੈਂਦਾ, ਆਪਾਂ ਨੂੰ ਫਿਰ ਵੀ ਇੱਕ ਦੋ ਸੂਏ ਤਾਂ ਚੜਾ ਕੇ ਦੱਸਦੇ ਆ।
ਚਲੋ ਜੀ, ਅੱਗੋਂ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਸਾਫ ਕੀਤੀ ਅੱਜ
ਹਾਂਜੀ ਹਾਂਜੀ, ਇਹ ਬਿਲਕੁਲ ਬਿਲਕੁਲ।
ਠੀਕ ਹੈ ਜੀ, ਅੱਗੋਂ ਸਮਝ ਆ ਹਰ ਇੱਕ ਦੀ।
ਤੇ ਸੰਧੂ ਸਾਹਿਬ ਇਹ ਥੱਲੇ ਜਿਹੜਾ ਬੋਲਾ ਹੀ ਹੋਊਗਾ ਨਾ, ਬੋਲੇ ਤੋਂ ਚਲੋ ਨਿਕਲ ਗਈ ਹੋਊਗੀ, 8 ਕਿਲੋ ਦੁੱਧ ਹੱਲੇ ਆ, ਤਿੰਨਾਂ ਦਿਨਾਂ ਸੂਈ ਥੱਲੇ 8 ਕਿਲੋ ਆ।
ਹਾਂ ਹੁਣ ਤਿੰਨਾਂ ਤੋਂ ਚੌਥੇ ਦਿਨ ਚ ਅੱਜ ਆ ਗਈ, ਤੀਜਾ ਦਿਨ,
ਦੂਜਾ ਦਿਨ ਚ।
ਚੌਥੇ ਦਿਨ ਚ ਅੱਜ ਚੌਥੇ ਦਿਨ ਚੱਲ ਪਿਆ ਵੀ ਬੋਲਾ ਨਹੀਂ ਕਹਿਣਾ, ਬੋਲਾ ਤੁਹਾਨੂੰ ਪਤਾ 2 ਦਿਨ ਹੀ ਬਣਦਾ ਤੇ 8 ਦਿਨ ਤੇ ਬੋਲਾ ਬਣਦਾ ਹੀ ਨਹੀਂ ਹੈ, ਜਾਂ 3 ਦਿਨ।
ਚੌਥੇ ਦਿਨ ਚ। ਹਾਂ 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 ਹਾਂ। ਤੇ ਹਾਂ ਹੁਣ 7-8 ਕਿਲੋ ਹੈਗਾ, 8 ਕਿਲੋ।
8 ਕਿਲੋ ਦੁੱਧ ਪੱਕਾ ਹੋਊਗਾ, 9 ਪਰ 8 ਦੀ ਗਰੰਟੀ।
ਚਵਾਈ ਚੁਈ ਦੀ ਸੋਹਣੀ ਆ।
ਮੈਂ ਨਾ ਐ ਸੰਧੂ ਸਾਹਿਬ ਕਦੇ ਪੂਰ ਛੱਟਾ ਕੋਈ ਨਹੀਂ ਐ, ਨਜ਼ਾਰੇਦਾਰ।
ਠੀਕ ਆ।
ਹਾਂਜੀ।
ਲਓ ਜੀ, ਮੱਝ ਦੋਸਤੋ ਬਿਲਕੁਲ ਸਿੰਗਲ ਹੱਡੀ ਦੀ, ਬਿਲਕੁਲ ਪਤਲੇ ਜਿਹੇ ਪਿੰਡੇ ਦੀ ਆ।
ਬਿਲਕੁਲ, ਆ ਵੇਖੋ ਨਾ, ਲਓ ਐ ਜਿੱਥੇ ਮਰ ਦੁੱਧ ਸੰਧੂ ਸਾਹਿਬ ਜ਼ਿਆਦਾ ਨਹੀਂ, 11 12 11 12 11 12 ਦੇਈ ਜਾਊਗੀ ਆਰਾਮ ਨਾਲ ਪੱਧਰੀ ਸੇਵਾ ਦੇ ਵੀ।
ਠੀਕ ਆ, ਪਤਲੇ ਜਿਹੇ ਪਿੰਡੇ ਦੀ, ਬਿਲਕੁਲ ਐਨ ਕਾਗਜ਼ ਵਰਗਾ। ਹਾਂ ਬਿਲਕੁਲ ਜੀ, ਚਵਾ ਦੂਗੀ ਜੀ।
ਹਾਂਜੀ, ਬਿਲਕੁਲ ਚਵਾ ਦੂਗੀ, ਥਣ ਭਾਂਡਾ ਬੜਾ ਮੈਨੂੰ ਪੂਰਾ।
ਚਲੋ ਮੱਝ ਵੱਡੀ ਆ, ਕੱਦ ਕਾਠ ਦੀ ਚਲੋ ਵੱਡੀ ਆ।
ਹਾਂਜੀ, ਕੱਦ ਕਾਠ ਪੂਰਾ ਵਾ।
ਸੋ ਬਾਕੀ ਜਿਹੜਾ ਸੂਆ ਦੋਸਤੋ, ਸੂਆ ਤੁਸੀਂ ਆਪਦੀ ਸਮਝ ਨਾਲ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਦੂਜਾ ਮੰਨ ਲਿਓ, ਪੰਜਵਾਂ ਮੰਨ ਲਿਓ, ਉਹ ਹਰ ਇੱਕ ਦੀ ਆਪੋ ਆਪਣੀ ਵੀਰ ਦੀ ਸਮਝ ਆ।
ਤੇ ਆਪਾਂ ਨੇ ਪਰ ਤੀਜੇ, ਆਪਾਂ ਨੂੰ ਤੀਜੇ ਕੁ ਲੱਗਦੀ ਸੰਧੂ ਸਾਹਿਬ, ਤੇ ਬਾਕੀ ਆਪਣੇ ਕਿਹੜੇ ਸੰਧੂ ਸਾਹਿਬ ਘਰ ਦੀ ਆ, ਕੋਈ ਸੂਏ ਦਾ ਵਾਧਾ ਘਾਟਾ ਹੋ ਵੀ ਸਕਦਾ ਇੱਧਰ ਉੱਧਰ, ਠੀਕ ਨੀ?
ਪਰ ਪਸ਼ੂ ਹਾਂਜੀ ਠੀਕ ਆ ਜੀ, ਹੁੰਦਾ ਜੀ, ਬਿਲਕੁਲ ਹੋ ਵੀ ਸਕਦਾ ਜੀ।
ਜਿਹੜੀ ਆਪਣੇ ਘਰ ਦੀ ਆਪਾਂ ਉਹਦੀ ਤੇ ਗਾਰੰਟੀ ਦੇ ਦਾਂਗੇ, ਦੂਜੀ ਦੀ ਨਹੀਂ ਨਾ ਦੇ ਸਕਦੇ।
ਹਾਂ, ਤੇ ਅੱਜ ਚੌਥੇ ਦਿਨ ਦੇ ਵਿੱਚ ਆ, ਠੀਕ ਆ ਜੀ, ਚੌਥੇ ਦਿਨ ਦੇ ਵਿੱਚ ਆ 8 ਕਿੱਲੋ ਜਿਹੜਾ ਬਿਲਕੁਲ ਦੁੱਧ ਬਣਨਾ ਸ਼ੁਰੂ ਹੋ ਗਿਆ, ਉਹ 8 ਕਿੱਲੋ ਦੀ ਸਟਾਰਟਿੰਗ ਆ। ਕਈ ਵਾਰ ਰਾਜਵੀਰ 100 ਗੱਲਬਾਤ ਹੁੰਦੀ ਹੈ, ਕਈ ਵਾਰ ਪਸ਼ੂ ਸਾਲ ਭਰ ਦੱਬਾ ਮਾਰ ਜਾਂਦਾ, ਉਹ ਵੀ ਕਿਤੇ ਨਾ ਕਿਤੇ ਸੂਏ ਦੇ ਵਿੱਚ ਹੀ ਗਿਣਿਆ ਜਾਂਦਾ।
ਬਿਲਕੁਲ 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 ਜੀ,
ਕਈ ਵਾਰ ਆਪਾਂ ਨੂੰ ਹੁੰਦਾ ਵੀ ਚਲੋ ਦੋ ਸੂਏ ਸੋਇਆ ਪਸ਼ੂ ਤਾਂ ਤੀਜੇ ਸੂਏ ਕਹਿ ਦਈਏ, ਪਰ ਤੀਜੇ ਸੂਏ ਕਈ ਵਾਰ ਪਸ਼ੂ ਅੱਗਾ ਪਿੱਛਾ ਹੋ ਜਾਂਦਾ। ਅੱਜ ਕੱਲ੍ਹ ਰਿਪੀਟ ਫੂਡ ਵੀ ਪਸ਼ੂ ਕਾਫੀ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਅੱਛਾ ਰਾਜਵੀਰ, 8 ਕਿਲੋ ਵੀਰ ਦੁੱਧ ਆ ਹੁਣ ਮੌਜੂਦਾ ਟਾਈਮ ਆ।
ਦੁੱਧ ਸੰਧੂ ਸਾਹਿਬ 8 ਕਿਲੋ ਹੈਗਾ ਜੇ 2-4 ਦਿਨ ਕਰਮ ਵਾਲੀ। ਪਹਿਲੀ ਗੱਲ ਤੇ ਆਪਾਂ ਤੇ ਜੇਨ ਵਾਲੀ ਗੱਲ ਕਰਨੀ ਆ, ਜੇ ਡਹਿਰ ਜਾਂਦੀ ਤਾਂ ਆਪਾਂ ਦੁੱਧ 10-11 ਕਿਲੋ ਚਵਾ ਕੇ ਮੈਂ ਇਹਨੂੰ ਠੰਡਾ ਦੇਵਾਂਗੇ।
ਆ ਠੀਕ ਆ।
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਵੀ ਜਾਇਜ਼ ਹੀ ਆ, 60,000 ਰੁਪਈਆ, 58,000 ਰੁਪਈਏ ਦੀ ਮੈਂ ਦੇ ਦਿਆਂਗੇ।
ਤੇ ਕਿੰਨਾ ਮੁੱਲ ਕਰਦੇ ਆ ਜੀ? 60,000। ਠੀਕ ਆ ਜੀ।
ਹਾਂਜੀ,
ਯਾਰ ਹੋਰ ਛੋਟ ਕਰ ਦਾਂਗੇ ਸੰਧੂ ਸਾਹਿਬ।
57 ਦੀ?
57 ਦੇ ਦਾਂਗੇ। ਕੋਈ ਭੈਣ ਭਰਾ ਫੋਨ ਲਾਵੇ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
57। ਹਾਂ
ਬਾਕੀ ਬੇਨਤੀ ਇਹੋ ਹੀ ਆ ਵੀ ਜਿੰਨੇ ਵੀਰ ਮੇਰੇ ਨੇ ਸਾਈ ਬਿਆਨਾ ਪਹਿਲਾਂ ਪਾਤਾ ਮੈਂ ਉਹਦੀ ਜੇ, ਦੂਜਾ ਵੀਰ ਮੇਰੇ ਗੁੱਸਾ ਨਾ ਕਰਨ ਕਿ ਕਿਉਂ ਫੋਨ ਤੇ ਕਹਿ ਕੇ ਮੁੜ ਕੇ ਰੇਟ ਕਰਕੇ ਕਹਿੰਦੇ ਆ ਵੀ ਅਸੀਂ ਘਰੇ ਪੁੱਛ ਲਈਏ।
ਬਿਲਕੁਲ ਜੀ।
ਚਲੋ ਪੁੱਛਣਾ ਵਾ, ਡੰਗਰ ਘਰੇ ਜਾਣਾ ਵਾ, ਸਾਰੇ ਪਰਿਵਾਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਆ, ਕਿਉਂਕਿ ਸਾਰਿਆਂ ਨੇ ਮਤਲਬ ਇੱਕ ਬੰਦਾ ਦੇ ਪੱਠੇ ਪਾ ਨਹੀਂ ਸਕਦਾ, ਸਾਰਾ ਪਰਿਵਾਰ ਦਾ ਸਹਿਯੋਗ ਹੋਵੇ ਤੇ ਤਾਂ ਦੀ ਪਸ਼ੂ ਸਾਂਭੇ ਜਾਂਦੇ ਆ।
ਹਾਂਜੀ। ਹੂੰ ਹੂੰ
ਤੇ ਆਪਣੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ, ਕੋਈ ਗੱਲ ਨਹੀਂ, ਇੱਕ ਵਾਰੀ ਵੀਡੀਓ ਤਸੱਲੀ ਨਾਲ ਵੇਖ ਕੇ ਵੀਰ ਮੇਰੇ ਫੇਰ ਆਪਾਂ ਨੂੰ ਮਤਲਬ ਫੋਨ ਲਾਇਆ ਕਰਨਾ, ਕੋਈ ਚੱਕਰ ਨਹੀਂ ਹੈ। ਹਾਂਜੀ ਹਾਂਜੀ ਸਰ,
ਸਹੀ ਹੈ ਜੀ। ਲਓ ਵੀ ਦੋਸਤੋ, ਇੱਕ ਲਾਸਟ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਸੀ, ਠੀਕ ਹੈ ਜੀ, ਪ੍ਰੋਪਰ ਇਨਫੋਰਮੇਸ਼ਨ ਮਿਲ ਗਈ ਆ। ਬੱਚਾ ਇੱਕ ਵਾਰ ਥੋੜਾ ਮੂੰਹ ਐਨ ਕਰ ਦਿਆ ਜੀ, ਬੱਚਾ ਤਾਂ ਦਿਖਾ ਦਈਏ।
ਐਨੂੰ ਕਰੋ ਆ ਕੱਟੀ ਕੱਟੀ ਹੈ ਜੀ।
ਆਹ ਲਓ ਜੀ, ਠੀਕ ਆ, ਮਗਰ ਕੱਟੀ ਆ, ਆਹ ਲਓ, ਠੀਕ ਆ, ਮਗਰ ਕੱਟੀ ਆ। ਬਾਕੀ ਥਣ ਭਾਂਡਾ ਜਿਹੜਾ ਦੋਸਤੋ ਚੰਗਾ। ਸੋ ਚਵਾਈ ਜਿਹੜੀ ਆ ਤੁਸੀਂ ਇਕੱਲੇ ਇਕੱਲੇ ਪਸ਼ੂ ਦੀ ਨਾਲ ਦੀ ਨਾਲ ਦੇਖ ਲਈ ਆ, ਜਿੰਨੇ ਵੀ ਆ ਦੋਸਤੋ ਧਾਰਾਂ ਮਾਰ ਕੇ ਤੁਹਾਨੂੰ ਥੋੜ੍ਹੀ ਥੋੜ੍ਹੀ ਆਪਾਂ ਜ਼ਰੂਰ ਤਸੱਲੀ ਕਰਵਾਤੀ ਆ, ਠੀਕ ਆ। ਤੇ ਮੱਝਾਂ ਚੰਗੀਆਂ ਨੇ, ਇੱਕ ਵੈੜ ਦਿਖਾਈ ਅੱਜ ਇਸ ਕਵਰੇਜ ਵਿੱਚ, ਇਸ ਵੀਡੀਓ ਦੇ ਵਿੱਚ ਦੋਸਤੋ, ਵੈੜ ਵੀ ਚੰਗੀ ਆ। ਤੇ ਰਾਜਵੀਰ ਆਪਣੇ ਨੰਬਰ ਜਿਹੜੇ ਵੀਰ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ, ਨੰਬਰ ਲਿਖਾਉਂਦਾ ਵੀਰ।
ਨੰਬਰ ਹੈ ਜੀ 91157 88041।
ਹਾਂ ਠੀਕ ਹੈ ਜੀ। ਜੀ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।